ਪੰਜਾਬ ਪੁਲਿਸ ਅਤੇ Mohali ਪੁਲਿਸ ਦੇ ਕੋਲ ਲੰਬੇ ਸਮੇਂ ਤੋਂ ਪਏ ਪੈਂਡਿੰਗ ਕੇਸਾਂ ਦੇ ਨਿਪਟਾਰੇ ਨਾ ਹੋਣ ਕਰਕੇ ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਐਸਸੀਬੀਸੀ ਮਹਾਪੰਚਾਇਤ ਫੇਜ਼ ਸੱਤ ਵਿਖੇ ਬਲਵਿੰਦਰ ਕੁੰਬੜਾ ਦੀ ਅਗਵਾਈ ਦੇ ਵਿੱਚ ਸੀਐਮ ਪੰਜਾਬ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ, ਜਿਸ ਦੇ ਚੱਲਦੇ ਹੋਏ ਮੌਕੇ ਤੇ ਪਹੁੰਚ ਕੇ ਐਸਐਚਓ ਅਮਨਦੀਪ ਕੰਬੋਜ ਨੇ ਪੀੜਤਾ ਵੱਲੋਂ ਇੱਕ ਗਿਆਪਨ ਵੀ ਲਿੱਤਾ ਅਤੇ ਉਹਨਾਂ ਨੂੰ ਸੰਤੁਸ਼ਟ ਕੀਤਾ ਕਿ ਜਲਦ ਤੋਂ ਜਲਦ ਕਾਨੂੰਨੀ ਕਾਰਵਾਈ ਜਾਇਜ਼ ਜੋ ਵੀ ਹੋਏਗੀ, ਉਹ ਕੀਤੀ ਜਾਵੇਗੀ।
ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਸਾਹਮਣੇ ਸਾਹਮਣੇ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਦੋਨੇ ਹੱਥ ਚੱਕ ਕੇ ਪੰਜਾਬ, ਪੰਜਾਬ ਸਰਕਾਰ, ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਪੰਜਾਬ।
ਜੀ, ਇਹਨਾਂ ਨੇ ਜੋ ਸਾਨੂੰ ਮੰਗ ਪੱਤਰ ਦਿੱਤਾ ਹੈ, ਉਹਦੇ ਵਿੱਚ ਅਲੱਗ-ਅਲੱਗ ਵਿਸ਼ੇ ਤੇ ਗੱਲਾਂ ਜਿਹੜੀਆਂ ਲਿਖੀਆਂ ਹੋਈਆਂ, ਉਸ ਸੰਬੰਧੀ ਇਹਨਾਂ ਨੇ ਸਾਨੂੰ ਮੰਗ ਪੱਤਰ ਦਿੱਤਾ ਤੇ ਜਿਹੜੀ ਜਿਹੜੀ ਜਿੱਥੇ ਜਿੱਥੇ ਅਹ, ਜਿਹੜੇ ਅਫਸਰ ਤੱਕ ਗੱਲ ਪਹੁੰਚਾਉਣ ਦੀ ਲੋੜ ਹੈ, ਅਸੀਂ ਉਹਨਾਂ ਨੂੰ ਅਹ, ਇਸ ਬਾਰੇ ਦੱਸਾਂਗੇ ਵੀ ਜਿਹੜੀ ਇਹਨਾਂ ਨੇ ਆਪਦੇ ਇਸ਼ੂ ਰੇਜ਼ ਕੀਤੇ ਆ ਤੇ ਜਿਹੜੇ ਜੋ ਬਣਦੇ ਸਹੀ ਮਸਲੇ ਨੇ, ਉਹਨਾਂ ਨੂੰ ਹੱਲ ਕਰਾਵਾਂਗੇ।
सर, कितने टाइम तक मतलब आश्वासन है कि कंप्लीट हो जाएगा?
ਦੇਖੋ ਜੀ, ਇਹ ਪਹਿਲਾਂ ਦੇਖਾਂਗੇ ਜੀ, ਮਸਲੇ ਮਸਲੇ ਦੇ ਅਕੋਰਡਿੰਗਲੀ ਹੋਊਗਾ ਇਹ ਤੇ ਮੈਂ ਤੁਹਾਨੂੰ ਟਾਈਮ ਟਾਈਮ ਬਾਉਂਡ ਨਹੀਂ ਕਰ ਸਕਦਾ ਵੀ ਇੰਨੇ ਬਾਉਂਡ ਟਾਈਮ ਦੇ ਵਿੱਚ।
ਐਸਐਚਓ ਸਾਹਿਬ, ਕਈ ਵਾਰ ਇੱਦਾਂ ਅਕਸਰ ਹੁੰਦਾ ਹੈ, ਧਰਨੇ ਤੇ ਪੁਲਿਸ ਆਉਂਦੀ ਹੈ, ਮੈਮੋਰੈਂਡਮ ਲੈਂਦੀ ਹੈ। ਜਿੱਦਾਂ ਤੁਸੀਂ ਗੱਲਾਂ ਕਰੋ, ਇਹ ਕਈ ਵਾਰ ਗੱਲਾਂ ਹੋ ਚੁੱਕੀਆਂ ਨੇ, ਪਰ ਜਿਹੜੇ ਪੀੜਤ ਨੇ ਇਹਨਾਂ ਨੂੰ ਕੋਈ ਜਸਟਿਸ ਨਹੀਂ ਮਿਲਦਾ। ਕੀ ਲੱਗਦਾ ਕਿ ਤੁਹਾਡੇ ਰਹਿਨੁਮਾਈ 'ਚ ਹੁਣ ਕੋਈ ਜਸਟਿਸ ਮਿਲੇਗਾ ਜੀ?
ਦੇਖੋ ਜੀ, ਤਾਲਮੇਲ ਨਾਲ ਹੀ ਸਾਰਾ ਫਰਕ ਪੈਂਦਾ ਹੁੰਦਾ। ਜੇ ਆਪਾਂ ਉਹਨਾਂ ਨੇ ਗੱਲ ਸਾਡੇ ਅੱਗੇ ਰੱਖੀ, ਅਸੀਂ ਅੱਗੇ ਗੱਲ ਰੱਖਾਂਗੇ।
ਤੇ ਕੀ ਲੱਗਦਾ ਕਿ ਜਿਹੜੇ ਅਫਸਰ ਇਸ ਤੋਂ ਪਹਿਲਾਂ ਆਪਣੀ ਗੱਲਬਾਤ ਲੈ ਕੇ ਗਏ ਆ, ਸੁਣ ਕੇ ਉਹ ਆਪਣੀ ਗੱਲਬਾਤ ਅੱਗੇ ਅਫਸਰਾਂ ਤੱਕ ਸਹੀ ਤਰੀਕੇ ਨਾਲ ਨਹੀਂ ਰੱਖ ਪਾਏ ਆ?
ਬਿਲ ਨਹੀਂ, ਬਿਲਕੁਲ ਰੱਖਦੇ ਆ ਜੀ ਇਹ।
ਫਿਰ ਜਸਟਿਸ ਕਿੱਥੇ ਕਿੱਥੇ ਕਿਉਂ ਨਹੀਂ ਹੋ ਰਿਹਾ ਸਰ?
ਨਹੀਂ, ਜਸਟਿਸ ਬਿਲਕੁਲ ਕਰ ਰਹੇ ਆ ਜੀ ਜਸਟਿਸ। ਇਸ ਤਰ੍ਹਾਂ ਨਹੀਂ ਆਪਾਂ ਕਹਿ ਸਕਦੇ ਵੀ ਜਸਟਿਸ।
ਸਾਲ ਸਾਲ ਦੇ, ਦੋ ਦੋ ਸਾਲ ਦੇ ਪੈਂਡਿੰਗ ਪਏ ਆ ਮਾਮਲੇ ਤੁਹਾਡੇ ਸਾਹਮਣੇ ਗੱਲਬਾਤ ਹੋ।
ਮੈਨੂੰ ਗੱਲ ਤਾਂ ਪੂਰੀ ਕਰ ਲੈਂਦੇ ਆ ਕਰ।
ਜੀ, ਪਲੀਜ਼ ਪਲੀਜ਼ ਬੋਲੋ।
ਦੋ ਹਾਲੇ ਮੇਰਾ ਗੱਲ ਪੂਰੀ ਨਹੀਂ ਹੁੰਦੀ ਤੇ ਅਗਲਾ ਸਵਾਲ ਹੋ ਜਾਂਦਾ।
ਕੋਈ ਗੱਲ ਨਹੀਂ ਸਰ,
ਮੈਂ ਉਹੀ ਗੱਲ ਕਹਿ ਰਿਹਾ ਵੀ ਜਿਵੇਂ ਉਹਨਾਂ ਨੇ ਮੈਨੂੰ ਗੱਲ ਦੱਸੀ ਹੈ, ਅਸੀਂ ਬਿਲਕੁਲ ਧਿਆਨ 'ਚ ਲੈ ਕੇ ਆਵਾਂਗੇ। ਲੋਕਾਂ ਲਈ ਅਸੀਂ ਬੈਠੇ ਹਾਂ, ਠੀਕ ਹੈ ਜੀ। ਚਲੋ ਠੀਕ ਹੈ, ਮੰਨਦਾ ਵੀ ਕਿਸੇ ਚੀਜ਼ 'ਚ ਦੇਰ ਸਵੇਰ ਹੋ ਜਾਂਦੀ ਹੈ, ਪਰ ਇਹ ਨਹੀਂ ਵੀ ਇਹ ਇਹ ਬਿਲਕੁਲ ਹੀ ਸਿਸਟਮ ਆਇਆ ਵੀ ਕੋਈ ਕੋਈ ਕਿਸੇ ਦਾ ਕੋਈ ਸੁਣਵਾਈ ਨਹੀਂ ਹੁੰਦੀ। ਬਿਲਕੁਲ ਹੋਊਗੀ ਸੁਣਵਾਈ, ਜੋ ਜਾਇਜ਼ ਹੋਊਗਾ ਬਿਲਕੁਲ ਸੌ ਪਰਸੈਂਟ ਹੋਊਗਾ।
ਤੇ ਤੁਸੀਂ ਦੇਖਦੇ ਹੋ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਦੇ ਮੁੱਖ ਮੰਤਰੀ ਦਾ ਪੁਤਲਾ ਸਾੜਿਆ ਜਾਂਦਾ ਹੈ, ਪੋਸਟਰ ਤੇ ਅੱਗ ਲਾਈ ਜਾਂਦੀ ਹੈ, ਕਿੱਦਾਂ ਦੇਖਦੇ ਹੋ ਤੁਸੀਂ ਸਿਸਟਮ ਨੂੰ?
ਦੇਖੋ ਜੀ, ਅਸੀਂ ਨਿਆਂ ਨਾਲ ਬੰਨੇ ਆ। ਜਿਹੜੀ ਡਾਇਰੈਕਸ਼ਨ ਸਾਨੂੰ, ਜਿਹੜੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਕੰਮ ਕਰਨਾ ਤੇ ਜਿਹੜੇ ਲੋਕਾਂ ਨੂੰ ਇਨਸਾਫ ਦਿਵਾਉਣਾ ਸਾਡੀ ਜ਼ਿੰਮੇਵਾਰੀ ਹੈ, ਜ਼ਰੂਰ ਦਿਵਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਪ੍ਰੈਸ ਦਾ, ਮੀਡੀਆ ਦਾ। ਤੁਸੀਂ ਸਾਡਾ ਸਮੇਂ-ਸਮੇਂ ਸਿਰ ਬਹੁਤ ਵੱਡਾ ਇੱਕ ਯੋਗਦਾਨ ਪਾ ਰਹੇ ਨੇ ਲੋਕਾਂ ਦੀ ਆਵਾਜ਼ ਲਈ। ਤੇ ਗੱਲ ਕਰ ਲਈ ਅੱਜ ਦੇ ਮੈਟਰ ਦੀ। ਅੱਜ ਜਿਹੜਾ ਹੈ ਮੁੱਖ ਮੰਤਰੀ ਦਾ ਪੁਤਲਾ ਫੇਸ ਦੀਆਂ ਲਾਈਟਾਂ ਕੋਲੇ ਫੂਕਿਆ ਗਿਆ। ਇੱਥੇ ਸਾਡਾ ਦੋ ਸਾਲ ਤੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਪਰ ਇੱਥੇ ਰੋਜ਼ ਪੀੜਤ ਪਰਿਵਾਰ, ਜ਼ਿਆਦਾਤਰ ਪੁਲਿਸ ਪ੍ਰਸ਼ਾਸਨ ਤੋਂ ਦੁਖੀ ਪਰਿਵਾਰ ਇੱਥੇ ਪਹੁੰਚਦੇ ਨੇ। ਇੱਥੇ ਤੱਕ ਕਿ ਬਹੁਤ ਹੀ ਮੈਟਰ ਜਿਹੜੇ ਸੀਰੀਅਸ ਨੇ, ਜਿਵੇਂ ਨਾਬਾਲਗ ਕੁੜੀਆਂ ਦੇ ਰੇਪ ਦੀ ਗੱਲ ਕਰ ਲਈਏ, ਐਸਸੀ ਐਸਟੀ ਐਕਟ ਪਰਚਿਆਂ ਦੀ ਗੱਲ ਕਰ ਲਈਏ, ਪਰ ਲੇਕਿਨ ਕੋਈ ਵੀ ਜਿਹੜੇ ਸੁਣਾਈ ਕਿਤੇ ਥਾਣੇ 'ਚ ਨਹੀਂ ਹੁੰਦਾ। ਅੱਜ ਸਾਡੇ ਕੋਲੇ ਨੌ ਦਸ ਕੇਸ ਸੀ, ਦੋ ਤਿੰਨ ਹਲੇ ਕੇਸ ਪੈਂਡਿੰਗ ਪਏ ਨੇ। ਦਸ ਕੇਸਾਂ ਬਾਰੇ ਇਹਨਾਂ ਨੂੰ ਦੱਸਿਆ ਐਸਐਚਓ ਨੂੰ, ਤੇ ਡੀਆਈਜੀ ਰਾਹੀਂ ਇੱਕ ਮੰਗ ਪੱਤਰ ਅਸੀਂ ਮਾਨਯੋਗ ਰਾਜਪਾਲ ਪੰਜਾਬ ਨੂੰ ਤੇ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਪੰਜਾਬ ਨੂੰ ਇੱਕ ਮੰਗ ਪੱਤਰ ਭੇਜਿਆ ਵੀ ਇਹਨਾਂ ਦੇ ਲੋਕਾਂ ਦੀ ਦੇਖ ਕੇ, ਇਹਨਾਂ ਦੀ ਪੁੱਛ ਕੇ ਇਹਨਾਂ ਨੂੰ ਸੁਣਾਈ ਕੀਤੀ ਜਾਵੇ, ਨਾ ਕਿ ਲੋਕਾਂ ਦੀ ਐਡ ਨਾਲ ਦੀ। ਭਗਵੰਤ ਮਾਨ ਜੀ, ਮੁੱਖ ਮੰਤਰੀ ਸਾਹਿਬ, ਐਡ ਨਾਲ ਨਹੀਂ ਲੋਕਾਂ ਦਾ ਸਰਨਾ, ਲੋਕਾਂ ਦਾ ਕੰਮ ਕਰਨਾ।
ਸਰ, ਤੁਹਾਡੀ ਤੁਸੀਂ ਸ਼ਿਕਾਇਤਾਂ ਡੀਐਸਪੀ ਨਾਲ ਹੈਗੀ ਨੇ, ਕਿ ਐਸਐਚਓ ਸਾਹਿਬ ਡੀਐਸਪੀ ਦੀ ਉੱਪਰ ਕਾਰਵਾਈ ਕਰ ਸਕਦੇ ਨੇ?
ਮੈਂ ਕਿਹਾ ਜੀ, ਜਦੋਂ ਗੱਲ ਅਫਸਰ ਜੇ ਚੰਗਾ ਹੋਏ, ਇਸੇ ਐਸਐਚਓ ਇਹੀ ਹੈ, ਇਹਦਾ ਅਸੀਂ ਮਾਨ ਸਨਮਾਨ ਕਰਕੇ ਆਏ ਬੜੋਂਗੇ, ਜਿਹਨੇ ਹਫਤਾ ਲੈ ਕੇ, ਅੱਠ ਦਿਨ ਟਾਈਮ ਲੈ ਕੇ ਬੱਸ ਰਿਕਵਰ ਕਰਕੇ ਦਈ, ਤੇ ਇਹਨੇ ਇੱਕ ਜਿਹੜਾ ਕੇਸ ਟ੍ਰੇਸ ਕਰਿਆ ਸੀ, ਜਿਹੜਾ ਡਰਾਈਵਰ ਰਿਕਵਰ ਕਰਿਆ, ਜਿਹੜਾ ਤਿੰਨ ਮਹੀਨੇ ਚ ਰਿਕਵਰ ਨਹੀਂ ਹੋਇਆ। ਜਦੋਂ ਥਾਣੇ ਦਾ ਘਿਰਾਓ ਕੀਤਾ, ਇਸ ਅਫਸਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਅੱਠ ਦਿਨ ਦਾ, ਪਰ ਇਹਨੇ ਚਾਰ ਦਿਨ ਚ ਕੇਸ ਟ੍ਰੇਸ ਕੀਤਾ ਸੀ। ਕੁਝ ਅਫਸਰਾਂ ਦੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਬਹੁਤ ਸਾਰੀ ਪੁਲਿਸ ਜਿਹੜੀ ਪੰਜ ਉਂਗਲੀਆਂ ਇਕਸਾਰ ਨਹੀਂ ਹੈ, ਵਿੱਚ ਚੰਗੇ ਪੁਲਿਸ ਅਫਸਰ ਵੀ ਹੈ ਜਿਹੜੇ ਨਿਆਂ ਇਨਸਾਫ ਦੇਣ ਵਾਲੇ।
ਕੁੰਬੜਾ ਸਾਹਿਬ, ਇੰਨਾ ਜ਼ਿਆਦਾ ਗੁੱਸਾ ਹੈ ਕਿ ਜਿਨ੍ਹਾਂ ਤੋਂ ਤੁਸੀਂ ਅਪੀਲ ਕਰ ਰਹੇ ਹੋ, ਉਹਨਾਂ ਦੇ ਹੀ ਪੁਤਲੇ ਸਾੜ ਰਹੇ ਹੋ, ਮੁੱਖ ਮੰਤਰੀ ਦਾ ਪੁਤਲਾ ਸਾੜਿਆ ਗਿਆ।
ਮੁੱਖ ਮੰਤਰੀ ਦਾ ਪੁਤਲਾ ਇਸ ਤਰ੍ਹਾਂ ਜਿਵੇਂ ਰਾਜਪਾਲ, ਅਸੀਂ ਰਾਜਪਾਲ ਨੂੰ ਦੇ ਰਹੇ ਹਾਂ, ਜਿਹੜਾ ਹੈਗਾ ਡੀਜੀਪੀ ਨੂੰ ਦੇ ਰਹੇ ਹਾਂ। ਹੁਣ ਜੇ ਪੁਤਲਾ ਸਾੜੀਏ ਨਾ, ਅਸੀਂ ਕਿਵੇਂ? ਅਸੀਂ ਰਾਜਪਾਲ ਨੂੰ ਸਿੱਧਾ ਸਾਨੂੰ ਟਾਈਮ ਨਹੀਂ ਮਿਲਦਾ, ਰਾਜਪਾਲ ਕੋਲ ਟਾਈਮ ਨਹੀਂ ਮਿਲਦਾ, ਗਵਰਨਰ ਕੋਲ, ਮੁੱਖ ਮੰਤਰੀ ਡੀਜੀਪੀ ਟਾਈਮ ਨਹੀਂ ਦਿੰਦਾ। ਅਸੀਂ ਤਾਂ ਸਿਰਫ ਜਿਹੜੀ ਪਬਲਿਕ ਹੈ ਸੜਕ ਤੇ ਖੜ ਕੇ ਪੁਤਲਾ ਇਹਨਾਂ ਦਾ ਜ਼ਰੂਰ ਫੂਕ ਸਕਦੀ ਹੈ। ਇਹ ਪਹਿਲੀ ਵਾਰੀ ਨਹੀਂ ਹੈ, ਫਿਰ ਵੀ ਅਸੀਂ ਤਿਆਰ ਹੈ। ਅਗਲੀ ਵਾਰੀ ਜੇਕਰ ਨਾ ਨਿਆਂ ਇਨਸਾਫ ਮਿਲਿਆ ਤਾਂ ਡੀਜੀਪੀ ਪੰਜਾਬ ਦਾ ਪੁਤਲਾ ਇਸੇ ਲਾਈਟਾਂ ਤੇ ਫੂਕਿਆ ਜਾਊਗਾ, ਇਹੀ ਪਰਿਵਾਰ ਫੂਕਣਗੇ।
ਤੇ ਕਿਹੜੇ ਕਿਹੜੇ ਮਸਲੇ ਸੀਗੇ ਜਿਹੜੇ ਅੱਜ ਤੁਸੀਂ ਲੈ ਕੇ ਪੀੜਤਾਂ ਨੂੰ ਇੱਥੇ ਪਹੁੰਚੇ ਸੀਗੇ, ਉਹ ਕਿਹੜੇ ਕਿਹੜੇ ਸਰ ਉਹਨਾਂ ਚ ਦੱਸ?
ਅੱਜ ਇੱਕ ਬੀਬੀ ਪਰਮਜੀਤ ਕੌਰ ਹੈ, ਜਿਹਦੀ ਗਿਆਰਾਂ ਸਾਲ ਦੀ ਬੱਚੀ ਦਾ ਰੇਪ ਹੁੰਦਾ ਹੈ ਬਟਾਲੇ 'ਚ। ਉਹ ਜਿਹੜੀ ਹੁਣ ਆ ਰਹੀ, ਅਸੀਂ ਬਟਾਲਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਨ ਚੱਲੇ ਆ। ਤੇ ਬਹੁਤ ਔਖਾ ਜਿਹੜਾ ਚਾਰ ਮਹੀਨੇ ਦੀ ਲੜਾਈ ਲੜ ਕੇ ਐਫ ਆਈ ਆਰ ਦਰਜ ਹੋਈ ਹੈ। ਐਫ ਆਈ ਆਰ ਦਰਜ ਹੋਣ ਦੇ ਬਾਅਦ ਕਿਸੇ ਬੰਦੇ ਦੀ ਅਰੈਸਟ ਨਹੀਂ ਪਈ। ਉਹ ਅਰੈਸਟ ਪਾਉਣ ਕਰਕੇ ਅੱਜ ਸਾਨੂੰ ਬਟਾਲੇ ਜਾਣਾ ਪੈ ਰਿਹਾ। ਤੇ ਦੂਜੀ ਗੱਲ ਕਰ ਲਈਏ, ਇੱਕ ਆਪਣੇ ਪੂਨਮ ਰਾਣੀ ਜੀ ਇੱਥੇ ਖੜੇ ਨੇ, ਉਹਨਾਂ ਦੀ ਸੋਲਾਂ ਸਾਲ ਦੀ ਬੇਟੀ ਹੈ। ਇੱਕ ਸਾਲ ਤੋਂ ਘਰ ਤੋਂ ਬੰਦਾ ਵਿਆਹ ਦਾ ਝਾਂਸਾ ਦੇ ਕੇ ਲੈ ਗਿਆ, ਕਿਵੇਂ ਬੇਟੀ ਨੂੰ ਲੈ ਗਿਆ, ਹੁਣ ਮੁੜ ਕੇ ਅੱਜ ਤੱਕ ਇੱਕ ਸਾਲ 'ਚ ਨਾ ਸੁਨਾਮ ਥਾਣੇ ਨੇ ਸੁਣੀ, ਨਾ ਸਦਰ ਥਾਣਾ ਖਰੜ ਨੇ ਸੁਣੀ। ਐਸੇ ਤਰ੍ਹਾਂ ਬਠੋਈ ਕਲਾਂ ਦੀ ਗੱਲ ਕਰ ਲਈਏ, ਪਿਛਲੇ ਡੇਢ ਦੋ ਮਹੀਨੇ ਤੋਂ ਵਿਵਾਦ ਚੱਲ ਰਿਹਾ ਹੈ, ਮਾਰ ਕੁੱਟ ਹੁੰਦੀ ਹੈ, ਐਸਸੀ ਐਸਟੀ ਐਕਟ ਦਾ ਪਰਚਾ ਦਰਜ ਬਹੁਤ ਔਖਾ ਹੁੰਦਾ, ਅਰੈਸਟ ਕਿਸੇ ਦੀ ਨਹੀਂ ਪੈਂਦੀ। ਪਰਚਾ ਦਰਜ ਕਰਕੇ ਇਹ ਕਰਦੀ ਪੁਲਿਸ ਜਿਵੇਂ ਸਾਡਾ ਆਧਾਰ ਤਾਰਨਾ ਹੋਏ ਜਾਂ ਕਰਜ਼ ਤਾਰਨਾ ਹੋਏ। ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਾਈ ਹੈ, ਕਾਨੂੰਨ ਮੁਤਾਬਕ ਉਹਨਾਂ ਨੂੰ ਅੰਦਰ ਹੋਣਾ ਚਾਹੀਦਾ, ਅਰੈਸਟਾਂ ਪੈਣੀਆਂ ਚਾਹੀਦੀਆਂ। ਐਸੇ ਤਰ੍ਹਾਂ ਤਿੰਨ ਕੇਸ ਸਾਡੇ ਕੋਲੇ ਅੱਠ ਫੇਸ ਥਾਣੇ ਦੇ ਹੈ। ਇੱਕ ਮੇਰੇ ਤੇ ਘਰ ਵਾਲੀ ਤੇ ਪਰਚਾ ਦਰਜ ਹੋਇਆ ਸੀ ਐਫ ਆਈ ਆਰ ਨੰਬਰ ਚੌਦਾਂ ਸਨ ਦੋ ਹਜ਼ਾਰ ਤੇਈ ਚ, ਤੇ ਇੱਥੇ ਪਰਚਾ ਦਰਜ ਕਰਦੇ ਸੀ ਐਸਪੀ ਡੀਐਸਪੀ ਸਾਰੇ ਕਹਿ ਗਏ ਸੀ ਪਰ ਪ੍ਰਧਾਨ ਜੀ ਪਰਚਾ ਅਸੀਂ ਕੈਂਸਲ ਕਰ ਦਾਂਗੇ। ਐਸੇ ਤਰ੍ਹਾਂ ਮੇਰੇ ਬੇਟੇ ਦੇ ਪਰਚਾ ਕਰਿਆ ਸੀ ਜਦੋਂ ਏਅਰਪੋਰਟ ਰੋਡ ਜਾਮ ਹੋਇਆ ਸੀ, ਪ੍ਰਵਾਸੀਆਂ ਨੇ ਪੰਜਾਬੀ ਮਜ਼ਦੂਰ ਵੱਡੇ ਮਾਰੇ ਸੀ, ਉਹਨਾਂ ਦਾ ਪਰਚਾ ਕਰਤਾ ਸੀ, ਉਹ ਨਹੀਂ ਰੱਦ ਹੋਇਆ। ਇੱਕ ਏਐਸਆਈ ਰਕੇਸ਼ ਕੁਮਾਰ ਹੈ, ਜਿਹਦੇ ਖਿਲਾਫ ਐਸਸੀ ਕਮਿਸ਼ਨਾਂ ਨੇ ਆਰਡਰ ਕਰੇ, ਨੈਸ਼ਨਲ ਕਮਿਸ਼ਨ ਨੇ, ਪੰਜਾਬ ਦੇ ਕਮਿਸ਼ਨ ਨੇ, ਉਹਨਾਂ ਦੇ ਪਰਚਾ ਦਰਜ ਕਰਨ ਦੀ ਬਜਾਏ ਉਹਨੂੰ ਸੰਗਾਰ ਕੇ ਇੱਕ ਸਟਾਰ ਤੋਂ ਦੋ ਸਟਾਰ ਲਾ ਕੇ ਉਹਨੂੰ ਪਿਛਲੇ ਮਹੀਨੇ ਸ਼ਾਇਦ ਰਿਟਾਇਰਮੈਂਟ ਦੇ ਦਿੱਤੀ। ਤੇ ਸਾਡੇ ਕੋਲ ਸਾਰੇ ਜਿਹੜੇ ਕੇਸ ਨੇ ਬਹੁਤ ਗੰਭੀਰ ਕੇਸ ਨੇ, ਸਾਡੇ ਕੋਲ ਕਾਇਦਾ ਕਾਨੂੰਨ ਵਾਲਾ ਕੰਮ ਕਰ ਰਿਹਾ ਸੀ, ਧੱਕਾਸ਼ਾਹੀ ਕਿਤੇ ਨਹੀਂ ਕਰਦੇ, ਪਰ ਉਹ ਦੋਸ਼ੀਆਂ ਦੇ ਖਿਲਾਫ ਜਲਦ ਕਾਰਵਾਈ।
ਬਿਲਕੁਲ ਕੁੰਬੜਾ ਸਾਹਿਬ, ਜਿਹੜੇ ਤੁਸੀਂ ਇਹ ਮਾਮਲੇ ਲੈ ਕੇ ਪੁਲਿਸ ਕੋਲ ਆਉਂਦੇ ਹੋ ਜਾਂ ਇੱਥੇ ਧਰਨੇ ਲਾਉਂਦੇ ਹੋ, ਇਹ ਨਜਾਇਜ਼ ਹੋਏ ਆ? ਮਤਲਬ ਨਜਾਇਜ਼ ਮੰਨਦੇ ਹੋ ਤੁਸੀਂ ਕਿ ਇਹਨਾਂ ਨਾਲ ਧੱਕਾ ਹੋਇਆ, ਵਾਕਈ ਧੱਕਾ ਹੋਇਆ?
ਜੇ ਧੱਕਾ ਨਾ ਹੁੰਦਾ ਫਿਰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ ਸੀ, ਜੇ ਧੱਕਾ ਨਾ ਹੁੰਦਾ ਤਾਂ ਪਬਲਿਕ ਸੜਕਾਂ ਤੇ ਨਹੀਂ ਆਉਂਦੀ ਸੀ। ਅੱਜ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਇੱਕ ਸਿਪਾਹੀ ਦੇ ਖਿਲਾਫ ਬੋਲਿਆ ਨਹੀਂ ਜਾਂਦਾ। ਜੇਕਰ ਮੈਂ ਚੋਰ ਹੋਊਂਗਾ, ਠੱਗ ਹੋਊਂਗਾ ਜਾਂ ਕ੍ਰਿਮੀਨਲ ਹੋਊਂਗਾ, ਜਿਹੜੇ ਸੱਚੇ ਸੁੱਚੇ ਲੋਕ ਨੇ ਉਹ ਸੜਕਾਂ ਤੇ ਆ ਕੇ ਪੁਤਲੇ ਵੀ ਫੂਕਣਗੇ।
ਨਹੀਂ, ਕਈ ਲੋਕ ਮਿਸਯੂਜ਼ ਵੀ ਕਰਦੇ ਆ, ਜਿੱਦਾਂ ਲੀਡਰ ਨੂੰ ਜਾਂ ਮੀਡੀਆ ਨੂੰ, ਤੇ ਤੁਸੀਂ ਵੈਰੀਫਾਈ ਕਰਦੇ ਹੋ ਜਿਹੜੇ ਇਹ ਲੋਕ?
ਅਸੀਂ ਪਹਿਲਾਂ ਸਾਰੇ ਡਾਕੂਮੈਂਟ ਲੈ ਕੇ ਉਸਦੇ ਪਰਿਵਾਰਾਂ ਚੋਂ, ਉਹਦੇ ਪਿੰਡ ਚੋਂ ਵੀ ਵੈਰੀਫਿਕੇਸ਼ਨ ਕਰ ਲੈਂਦੇ, ਤਾਂ ਕਿ ਬੰਦਾ ਕੋਈ ਗਲਤ ਸਾਤੋਂ ਸਪੋਰਟ ਨਾ ਜੇ, ਤਾਂ ਕਿ ਸਾਨੂੰ ਤੁਹਾਡੇ ਰਾਹੀਂ ਕਿਤੇ ਮਾਫੀ ਮੰਗਣੀ ਪਵੇ।
Thank you.
ਕੁਮੜਾ ਸਾਹਿਬ, ਇਹ ਜਿਹੜਾ ਇੱਕ ਲਾਸਟ ਹੈਗਾ ਵੀ ਐਸਸੀ ਐਸਟੀ ਐਕਟ ਕਈਆਂ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਦੇ ਕਾਰਵਾਈ ਨਹੀਂ ਹੋ ਰਹੀ, ਕੋਈ ਫੜਿਆ ਨਹੀਂ ਜਾ ਰਿਹਾ, ਉਹ ਚ ਕਿਹਦੀ ਨਲਾਇਕੀ ਕਹੋਗੇ?
ਸਾਡਾ ਜਿਹੜਾ ਪੰਜਾਬ ਦਾ ਚੇਅਰਮੈਨ ਹੈ ਐਸਸੀ ਕਮਿਸ਼ਨ ਦਾ, ਉਹ ਬਿਲਕੁਲ ਨਲਾਇਕ ਹੈ। ਉਹ ਸਿਰਫ ਦਾ ਸਿਰਫ ਫੇਸਬੁੱਕ ਤੇ ਫੋਟੋਆਂ ਪਾ ਰਿਹਾ, ਵੀਡੀਓ ਪਾ ਰਿਹਾ। ਪਰ ਆਹ ਸੱਤ ਵਜੇ ਚ ਅਸੀਂ ਪਿਛਲੇ ਦੋ ਸਾਲ ਤੋਂ ਬੈਠੇ, ਨਾ ਸਾਨੂੰ ਇੱਥੇ ਕਦੇ ਚੇਅਰਮੈਨ ਦੇਖਿਆ, ਨਾ ਕੋਈ ਹੋਰ ਦੇਖਿਆ, ਤੇ ਜਿਹੜੇ ਕੰਮ ਕਾਰ ਉਹਦੇ ਹੈ ਅਸ ਅਸੀਂ ਮੋਰਚੇ ਤੇ ਭੁਗਤਾ ਰਹੇ ਹਾਂ ਤੁਹਾਡੇ ਰਾਹੀਂ। ਉਹ ਚੇਅਰਮੈਨ ਬਿਲਕੁਲ ਨਲਾਇਕ ਹੈ ਤੇ ਉਹ ਫੇਸਬੁੱਕ ਵਾਲਾ ਚੇਅਰਮੈਨ ਹੈ। ਮੈਂ ਕਹਿੰਦਾ ਉਸ ਨੂੰ ਤੁਰੰਤ ਉਹਦੇ ਖਿਲਾਫ ਇੱਕ ਗਵਰਨਰ ਨੇ, ਮਾਨਯੋਗ ਰਾਜਪਾਲ ਨੇ ਆਰਡਰ ਵੀ ਕੀਤੇ ਨੇ, ਨੋਟਿਸ ਵੀ ਕੀਤਾ ਤੇ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਸ਼ਾਇਦ ਗਿਆ ਵਾ ਉਹਦੇ ਖਿਲਾਫ ਉਹਨੂੰ ਬਰਖਾਸਤ ਕਰਨ ਦਾ, ਤਾਂ ਕਿ ਉਹਦਾ ਆਪਣੀ ਪਾਰਟੀ ਲਈ ਵੋਟਾਂ ਮੰਗਦਾ ਫਿਰਦਾ ਸੀ ਲੁਧਿਆਣਾ। ਇੱਕ ਬੰਦੇ ਨੂੰ ਜਦੋਂ ਜੱਜ ਨਿਯੁਕਤ ਕੀਤਾ ਜਾਵੇ, ਉਹ ਗਲੀਆਂ 'ਚ ਫਿਰਨ ਦੀ ਉਹਨੂੰ ਕੀ ਲੋੜ ਹੈਗੀ? ਉਹਨੂੰ ਜੱਜ ਨਿਯੁਕਤ ਕਰਕੇ ਬਿਠਾ ਲਿਆ ਸੀ ਜਿੱਥੇ ਹਰ ਇੱਕ ਪਾਰਟੀ ਦੇ ਬੰਦਿਆਂ ਨੇ ਜਾਣਾ ਜੋ ਪੀੜਤ ਨੇ, ਚਾਹੇ ਉਹ ਅਕਾਲੀ ਦਲ ਨਾਲ ਸੰਬੰਧ ਹੈ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਹੈ, ਚਾਹੇ ਉਹ ਬੀਜੇਪੀ ਨਾਲ ਸੰਬੰਧਿਤ ਹੈ। ਪਰ ਉਹ ਇੱਕ ਜੱਜ ਬਣ ਕੇ ਪਿਛਲੇ ਮਹੀਨੇ ਜਿਹੜਾ ਛੇਵੇਂ ਮਹੀਨੇ ਚ ਉੱਨੀ ਤਰੀਕ ਨੂੰ ਲੁਧਿਆਣਾ ਵੋਟਾਂ ਮੰਗਦਾ ਫਿਰਦਾ ਸੀ, ਉਹਦੀ ਕੰਪਲੇਂਟ ਅਸੀਂ ਦਿੱਤੀ ਸੀ, ਉਹਦੇ ਬਰਖਾਸਤ ਕਰਨੇ ਦੇ ਜਿਹੜੇ ਹੈਗੇ ਨੋਟਿਸ ਇੱਕ ਕਰਕੇ ਉਹਨਾਂ ਨੂੰ ਦਿੱਤਾ ਹੈ।